ਜੀ Sat shree akal ਸਾਰਿਆਂ ਨੂੰ, Sukh vlogs Boparai channel ਤੁਹਾਡਾ ਸਵਾਗਤ ਹੈ। ਅੱਜ YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਵਧੀਆ ਹੋ? ਮੈਨੂੰ ਉਮੀਦ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਹਾਂ। ਮਾਰਨਿੰਗ ਟਾਈਮ ਆ ਤੇ ਅੱਜ ਹੈਗਾ ਸ਼ਨੀਵਾਰ, ਦਿਨ ਸ਼ਨੀਵਾਰ ਆ, ਤਰੀਕ ਹੈਗੀ 15 ਤੇ ਮਾਰਨਿੰਗ ਟਾਈਮ ਆ ਤੇ ਮੈਂ ਹੈਗੀ ਆ ਹਵੇਲੀ। ਤੁਸੀਂ ਅਕਸਰ ਜਿਹੜੇ ਪੁਰਾਣੇ ਮੇਰੇ ਵੀਵਰ ਆ ਉਹ ਜਾਣਦੇ ਹੋਣਗੇ ਹੈ ਨਾ, ਜਿਹੜੇ ਸਾਨੂੰ ਡੇਲੀ ਦੇਖਦੇ ਆ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਇਕੱਲਾ ਵੀਡੀਓ ਦੇਖਣਾ ਜਾਇਓ ਤੇ ਨਾਲੇ ਬਲੌਗ ਨੂੰ ਐਂਡ ਤੱਕ ਦੇਖਿਆ ਕਰੋ। ਤੇ ਅੱਜ ਪਿਛਲੀ ਵੀਡੀਓ ਮੈਂ ਕੱਲ੍ਹ ਦੀ ਪਾਈ ਸੀ 1K ਵਾਲੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਜਿਹੜਾ ਮੇਰਾ ਬਲੌਗ ਭਾਈਚਾਰਾ ਹੈ ਨਾ, ਉਹਨੇ ਵੀ ਮੈਨੂੰ ਬਹੁਤ ਕੰਗ੍ਰੈਚੁਲੇਸ਼ਨ ਦਿੱਤੀਆਂ ਤੇ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ 1K ਤੇ। ਚਲੋ ਖੁਸ਼ੀ ਹੋਣੀ ਵੀ ਚਾਹੀਦੀ ਹੈ ਨਾ, ਤੇ ਆਪਾਂ ਨੂੰ ਖੁਸ਼ੀ ਸਾਂਝੀ ਵੀ ਕਰਨੀ ਚਾਹੀਦੀ ਆ। ਸੋ ਇਹ ਗੱਲ ਆ ਤੇ ਬਹੁਤ ਖੁਸ਼ੀ ਹੋਈ ਦੇਖ ਕੇ, ਕਮੈਂਟ ਪੜ੍ਹ ਕੇ ਹੈ ਨਾ, ਬਹੁਤ ਮਨ ਖੁਸ਼ ਹੋਇਆ ਤੇ ਬਸ ਆਪਣਾ ਸਹਿਯੋਗ ਇੱਦਾਂ ਬਣਾਈ ਰੱਖਿਓ। ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਖੂਹ ਨੂੰ ਤੇ ਸਾਡੇ ਖੂਹ ਵਾਲਾ ਨਵਾਂ ਰੋਡ ਬਣਿਆ ਜੋ ਕਿ ਬਹੁਤ ਵਧੀਆ ਆ ਤੇ ਜਾਣ ਲਈ ਬੜਾ ਸੌਖਾ ਹੋ ਗਿਆ। ਤੇ ਮੈਂ ਤਾਂ ਕਿੰਨੇ ਦਿਨ ਹੋ ਗਏ ਗਈ ਨਹੀਂ ਹੈਗੀ, ਤਾਂ ਹੁਣ ਜਾਂਦੇ ਹਾਂ, ਦੇਖ ਕੇ ਆਉਂਦੇ ਹਾਂ। ਤੇ ਗੁਰਲਾਲ ਦੇ ਡੈਡੀ ਹੁਣੀ ਤਾਂ ਮਤਲਬ ਜਾਂਦੇ ਰਹਿੰਦੇ ਖੂਹ ਨੂੰ, ਉਹਨਾਂ ਦਾ ਕੰਮ ਹੀ ਨਾ ਖੂਹ ਨੂੰ ਜਾਣਾ ਆ। ਤੁਹਾਨੂੰ ਪਤਾ ਅੱਜ ਕੱਲ੍ਹ ਕੰਮ ਦੇ ਦਿਨ ਨੇ, ਝੋਨੇ ਲੱਗਣੇ ਆ ਹੁਣ ਤੇ ਪੱਠੇ ਪੁੱਠੇ ਵੀ ਲਿਆਉਣੇ ਪੈਂਦੇ ਆ ਰੋਜ਼। ਤੇ ਸੋ ਇਹ ਗੱਲ ਆ। ਤੇ ਚਲੋ ਚੱਲਦੇ ਹਾਂ ਲੈ ਕੇ ਤੁਹਾਨੂੰ ਖੂਹ ਨੂੰ ਤੇ ਜਾ ਕੇ ਰੋਡ ਦਿਖਾਉਣੇ ਨਵਾਂ ਤੇ ਕਿੰਨਾ ਸੋਹਣਾ ਤੇ ਕਿੰਨਾ ਨਵਾਂ ਨਵਾਂ ਲੱਗਦਾ ਆ ਹੈ ਨਾ। ਤੇ ਜਾ ਕੇ ਦੇਖ ਕੇ ਤਾਂ ਫੇਰ ਹੀ ਪਤਾ ਲੱਗਦਾ ਆ, ਘਰ ਬੈਠਿਆਂ ਨੂੰ ਤਾਂ ਕੁਛ ਨਹੀਂ ਪਤਾ ਲੱਗਦਾ ਹੈਗਾ। ਜਿੱਦਾਂ ਕਹਿ ਲਓ ਵੀ ਜੇ ਆਪਾਂ ਮੇਲਾ ਦੇਖਾਂਗੇ ਫਿਰ ਪਤਾ ਲੱਗਦਾ ਆਪਾਂ ਨੂੰ, ਮੇਲਾ ਦੇਖਿਆ, ਆਪਾਂ ਗਏ ਮੇਲੇ 'ਤੇ ਹੈ ਨਾ। ਜੇ ਆਪਾਂ ਘਰ ਬੈਠੇ ਰਹੇ ਆਪਾਂ ਨੂੰ ਕੁਛ ਨਹੀਂ ਪਤਾ ਲੱਗਦਾ ਆਪਾਂ ਮੇਲਾ ਕਿੱਦਾਂ ਦਾ ਕਿੱਦਾਂ ਦਾ ਨਹੀਂ ਹੈਗਾ। ਤਾਂ ਸੋ ਇਹ ਗੱਲ ਆਪਾਂ ਜਾ ਕੇ ਨਾ ਰੋਡ ਦੇਖਦੇ ਹਾਂ ਨਵਾਂ ਵੀ ਕਿਸ ਹਿਸਾਬ ਦਾ ਬਣਿਆ, ਕਿਸ ਹਿਸਾਬ ਦਾ। ਤਾਂ ਆਓ ਚੱਲੀਏ ਤੇ ਚਲੋ ਠੀਕ ਆ, ਚੱਲਦੇ ਹਾਂ। ਹੈਲੋ, Sat shree akal ji. ਅੱਜ ਅਸੀਂ ਆਏ ਹਾਂ ਖੂਹ ਤੇ। ਦੇਖੋ ਸਾਡੇ ਖੂਹ ਨੂੰ ਜਾਣ ਵਾਲਾ ਰੋਡ ਕਿੰਨਾ ਸੋਹਣਾ ਬਣ ਗਿਆ ਤੇ ਕਿੰਨਾ ਵਧੀਆ ਹੋ ਗਿਆ ਤੇ ਮਿੰਟੋ ਮਿੰਟੀ ਅਸੀਂ ਚੱਲ ਜਾਣਾ ਤੇ ਮਿੰਟੋ ਮਿੰਟੀ ਅਸੀਂ ਆ ਜਾਣਾ ਆ ਤੇ ਸਾਨੂੰ ਬੜਾ ਸੌਖਾ ਹੋ ਗਿਆ, ਯਾਨੀ ਸਾਰਿਆਂ ਨੂੰ ਸੌਖਾ ਹੋ ਗਿਆ, ਸਾਨੂੰ ਨਹੀਂ ਇਕੱਲਾ ਸੌਖਾ ਹੋਇਆ ਹੈਗਾ। ਪਿਛਲੇ ਸਾਲ ਹੈ ਨਾ ਜਿੱਦਾਂ ਇਸ ਰੋਡ 'ਤੇ ਵੱਟੇ ਪਏ ਸੀਗੇ ਤੇ ਬਹੁਤ ਜ਼ਿਆਦਾ ਸੀ, ਖਰਾਬ ਸੀ ਜਿੱਦਾਂ ਬਹੁਤ ਜ਼ਿਆਦਾ ਜ਼ਿਆਦਾ। ਤੇ ਮੈਂ ਜਿੱਦਾਂ ਕਹਿ ਲਓ ਵੀ ਪਰੌਂਠੇ ਪਕਾਉਣੇ ਸੀ ਆਲੂਆਂ ਵਾਲੇ ਤੇ ਮੈਂ ਰੱਖੇ ਗਰਮ ਆਲੂ ਉਬਲਣੇ ਰੱਖੇ ਸੀ ਗੈਸ 'ਤੇ, ਤੇ ਮੈਨੂੰ ਭੁੱਲ ਗਿਆ ਚੇਤਾ ਤੇ ਮੈਂ ਆ ਗਈ ਖੂਹ ਨੂੰ। ਤਾਂ ਉਹ ਗੈਸ ਸੀਗਾ ਜਿੱਦਾਂ ਫੁੱਲ ਸੀਗਾ ਗੈਸ, ਤੇ ਮੈਂ ਇੱਥੇ ਕੰਮ ਕਰਦੀ ਕਰਦੀ ਮੈਨੂੰ ਯਾਦ ਆਇਆ, ਮੈਂ ਕਿਹਾ ਹਾਏ ਆਲੂ ਤਾਂ ਗੈਸ 'ਤੇ ਪਏ ਆ, ਵੀ ਉਹ ਹੁਣ ਕਿੱਦਾਂ ਹੋਊਗੀ। ਤੇ ਮੈਨੂੰ ਫਟਾਫਟ ਅਸੀਂ ਮਤਲਬ ਮੈਂ ਡਾਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ ਆਪਾਂ ਚੱਲੀਏ ਆਪਾਂ ਘਰ ਨੂੰ, ਵੀ ਮੇਰੇ ਤਾਂ ਆਲੂ ਉਬਲਣ ਡਏ ਆ ਤੇ ਚੇਤਾ ਭੁੱਲ ਗਿਆ ਮੈਨੂੰ। ਅਸੀਂ ਆ ਗਏ ਖੂਹ ਤੋਂ ਮਤਲਬ ਇੱਦਾਂ।
ਤਾਂ ਉਹ ਤੁਸੀਂ ਮੰਨਣਾ ਨੀਗਾ ਵੀ ਸਾਨੂੰ ਕਿੰਨਾ ਟਾਈਮ ਲੱਗ ਗਿਆ ਵੱਟਿਆਂ ਤੇ ਆਉਂਦਿਆਂ ਨੂੰ ਜਾਂ ਕਿੱਦਾਂ ਵੀ ਆ। ਤੇ ਮੇਰਾ ਖਿਆਲ ਮੇਰੇ ਪਿੰਡ ਦੇ ਕਿਸੇ ਨੇ ਮੈਨੂੰ ਕਮੈਂਟ ਕੀਤਾ, ਕਹਿੰਦੇ ਵੀ ਜੇ ਰਸਤਾ ਬਣਿਆ ਹੁੰਦਾ ਵੀ ਤੁਸੀਂ ਅੱਧੇ ਘੰਟੇ ਨਾਲੋਂ ਤੁਸੀਂ 5 ਮਿੰਟਾਂ 'ਚ ਘਰ ਪਹੁੰਚ ਜਾਂਦੇ ਹਨਾ, ਜੇ ਰਸਤਾ ਬਣਿਆ ਹੁੰਦਾ ਤਾਂ। ਮੈਂ ਬਿਲਕੁਲ ਸਹੀ ਗੱਲ ਆ ਹਨਾ। ਤੇ ਉਹ ਪਿਛਲੇ ਸਾਲ ਇੱਦਾਂ ਹੌਲੀ ਹੌਲੀ, ਤਾਂ ਹੁਣ ਪਹਿਲਾਂ ਵੱਟੇ ਪਏ ਸੀਗੇ ਤੇ ਹੁਣ ਦੇਖੋ ਲੁੱਕ ਪਈ ਆ ਤੇ ਕਿੰਨਾ ਵਧੀਆ ਹੋ ਗਿਆ ਤੇ ਕਿੰਨਾ ਸੋਹਣਾ ਹੋ ਗਿਆ, ਸੌਖਾ ਹੋ ਗਿਆ ਸਾਰਿਆਂ ਵਾਸਤੇ ਹਨਾ। ਤੇ ਕਿੰਨਾ ਸੋਹਣਾ ਰੋਡ ਸਾਫ਼ ਸਾਫ਼ ਲੱਗਦਾ ਆ। ਤੇ ਜਦੋਂ ਆਈਦਾ ਸੀਗਾ ਮੋਟਰਸਾਈਕਲ ਦੀ ਪੈਂਚਰ ਹੋ ਜਾਣਾ ਵੱਟਿਆਂ ਵਿੱਚ ਲੱਗ ਕੇ, ਕਦੀ ਐਕਟਿਵਾ, ਕੋਈ ਵੀ ਸਾਧਨ ਹੋ ਸਕਦਾ ਹਨਾ, ਵੀ ਬਹੁਤ ਜ਼ਿਆਦਾ ਹੁੰਦਾ ਸੀਗਾ ਖਰਾਬ। ਵੀ ਬਹੁਤ ਜ਼ਿਆਦਾ ਸੋਹਣਾ ਹੋ ਗਿਆ, ਦੇਖਣ ਨੂੰ ਵਧੀਆ ਲੱਗਦਾ ਆ। ਤੇ ਅੱਜ ਮੈਂ ਬਹੁਤ ਦਿਨਾਂ ਬਾਅਦ ਖੂਹ 'ਤੇ ਆਈ ਆ ਤੇ ਇੱਦਾਂ ਟਾਈਮ ਲੱਗਦਾ ਨਾ ਸੀਗਾ, ਧੁੱਪ ਬਹੁਤ ਹੁੰਦੀ ਆ ਤੇ ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ ਸੀਗਾ। ਤਾਂ ਅੱਜ ਮੈਂ ਕਿਹਾ ਹੁਣ ਸਵੇਰੇ ਸਵੇਰੇ ਜਾ ਕੇ ਆਉਂਦੇ ਆ, ਰੋਡ ਦੇਖ ਕੇ ਆਉਂਦੇ ਆ ਤੇ ਨਾਲੇ ਨਾਲ ਤੁਹਾਨੂੰ ਵੀ ਦਿਖਾਉਂਦੇ ਹਨਾ। ਤੇ ਜਿਹੜੇ ਮੇਰੇ ਚਾਹੁਣ ਵਾਲੇ ਸਾਨੂੰ ਹਨਾ ਵਿਦੇਸ਼ ਬੈਠੇ ਆ, ਮੇਰੇ ਰਿਸ਼ਤੇਦਾਰ, ਮੇਰੇ ਭੈਣ ਭਰਾ ਹਨਾ, ਮੇਰੇ ਪਿੰਡ ਦੇ ਜਿਹੜੇ ਸਾਨੂੰ ਲਾਈਕ ਕਰਦੇ ਆ, ਸਾਡੀ ਵੀਡੀਓ ਨੂੰ ਲਾਈਕ ਕਰਦੇ ਆ, ਸਾਡੇ ਬਲੌਗ ਨੂੰ ਲਾਈਕ ਕਰਦੇ ਆ, ਉਹਨਾਂ ਨੂੰ ਵੀ ਮੈਂ ਕਿਹਾ ਦਿਖਾ ਦਈਏ ਰੋਡ ਬਣਿਆ ਨਾ ਇਹ। ਤੇ ਉਹਨਾਂ ਨੂੰ ਵੀ ਦਿਖਾ ਦਈਏ, ਉਹਨਾਂ ਨੂੰ ਸਾਰੇ ਪਿੰਡ ਦੀ ਇਨਫੋਰਮੇਸ਼ਨ ਮਿਲ ਜਾਂਦੀ ਸਾਡੇ ਬਲੌਗ ਜ਼ਰੀਏ ਹਨਾ। ਬਹੁਤ ਖੁਸ਼ ਹੁੰਦੇ ਆ। ਬਸ ਆਪਣਾ ਪਿਆਰ ਇੱਦਾਂ ਹੀ ਬਣਾਈ ਰੱਖਿਓ ਸਾਡੇ ਨਾਲ, ਤੁਹਾਡੇ ਬਸ ਪਿਆਰ ਦੀ ਲੋੜ ਆ ਸਾਨੂੰ। ਤੇ ਬਸ ਹੋਰ ਸਾਨੂੰ ਕੁਛ ਨਹੀਂ ਚਾਹੀਦਾ ਹੈਗਾ, ਤੇ ਤੁਹਾਡੇ ਪਿਆਰ ਵਿੱਚ ਸਾਰਾ ਕੁਛ ਆ ਜਾਂਦਾ ਆ। ਤੇ ਕਿੰਨਾ ਵਧੀਆ ਰੋਡ ਬਣ ਗਿਆ ਆ ਖੂਹਾਂ ਦੇ ਜਾਣ ਨੂੰ, ਤੇ ਬਹੁਤ ਹੀ ਸੋਹਣਾ ਆ। ਤੇ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ ਹਨਾ। ਦੇਖੋ ਨਵੀਂ ਨਵੀਂ ਲੁੱਕ ਪਈ ਆ ਤੇ ਕਿੰਨੀ ਸੋਹਣੀ ਲੱਗਦੀ ਹੈ ਨਾ। ਤੇ ਭਲਾ ਹੋਵੇ ਸਰਕਾਰ ਦਾ ਤੇ ਬਣਾਉਣ ਵਾਲਿਆਂ ਦਾ, ਤੇ ਤਾਂ ਜੋ ਸਾਡਾ ਜਿੱਦਾਂ ਰਾਹ ਹੀ ਇਹ ਆ, ਆਉਣ ਜਾਣ ਨੂੰ ਸਾਨੂੰ ਸੌਖਾ ਹੋ ਗਿਆ ਬਹੁਤ ਜ਼ਿਆਦਾ ਹਨਾ। ਇੱਦਾਂ ਫੀਲਿੰਗ ਆਉਣ ਡਈ ਜਿੱਦਾਂ ਨਾ ਅਸੀਂ ਸ਼ਹਿਰ ਵਾਲੇ ਰੋਡ 'ਤੇ ਘੁੰਮਦੇ ਹੁੰਦੇ ਨਾ ਹਾਈਵੇ 'ਤੇ, ਇੱਦਾਂ ਸਾਨੂੰ ਫੀਲਿੰਗ ਆਉਣ ਡਈ ਆ। ਬਹੁਤ ਵਧੀਆ ਲੱਗਦਾ ਆ। ਤੇ ਆ ਦੇਖੋ ਲਾਗੇ ਕਮਾਦ ਹਰਾ ਹਰਾ ਕਿੰਨਾ ਸੋਹਣਾ ਆ। ਤੇ ਜਿਹੜਾ ਮਾਰਨਿੰਗ ਟਾਈਮ ਆ ਤੇ ਬਹੁਤ ਸੋਹਣਾ ਲੱਗਦਾ, ਬਹੁਤ ਵਧੀਆ ਲੱਗਦਾ ਆ। ਤੇ ਹੁਣ ਚੱਲਦੇ ਖੂਹ ਨੂੰ ਅਸੀਂ। ਤੇ ਮੈਂ ਤੇ ਸਾਹਿਬ ਜੀ ਆਏ ਸੀਗੇ ਤੇ ਮੈਂ ਕਿਹਾ ਤੁਹਾਨੂੰ ਵੀ ਰੋਡ ਦੇ ਦਰਸ਼ਨ ਕਰਾ ਦਈਏ ਹਨਾ, ਵੀ ਜਿਹਨਾਂ ਨੂੰ ਚਲੋ ਨਹੀਂ ਪਤਾ ਹੈਗਾ ਤੇ ਉਹਨਾਂ ਨੂੰ ਪਤਾ ਲੱਗ ਜੂਗਾ। ਚਲੋ ਚੱਲਦੇ ਹਾਂ ਖੂਹ ਨੂੰ ਹੁਣ ਹਨਾ। ਤੇ ਸੈਰ ਕਰਨ ਨੂੰ ਵੀ ਬਹੁਤ ਵਧੀਆ ਆ। ਤੇ ਜਿੱਦਾਂ ਹੁਣ ਆਪਾਂ ਨੂੰ ਜ਼ਰੂਰ ਸਵੇਰੇ ਸਵੇਰੇ ਸੈਰ ਕਰਨੀ ਚਾਹੀਦੀ ਆ। ਉਹ ਤਾਜ਼ੀ ਜਿਹੜੀ ਹਵਾ ਹੁੰਦੀ ਆ ਉਹ ਆਪਣੇ ਅੰਦਰ ਐਂਟਰ ਕਰਦੀ ਆ ਹਨਾ, ਆਪਾਂ ਨੂੰ ਕਈ ਰੋਗਾਂ ਤੋਂ ਬਚਾਉਂਦੀ ਆ। ਤੇ ਆਪਾਂ ਫਿਰ ਜਿੱਦਾਂ ਕਹਿ ਲਓ ਵੀ ਸੈਰ ਨਹੀਂ ਕਰਦੇ ਹੈਗੇ ਤੇ ਰੋਟੀ ਪਾਣੀ ਖਾ ਪੀ ਕੇ ਚੱਲ ਉੱਥੇ ਬਹਿ ਜਾਂਦੇ ਆ। ਘਰੇ ਹੀ ਘੁੰਮਣਾ ਫਿਰਨਾ ਜਾਂ ਨਹੀਂ ਹੈਗਾ ਐਡਾ ਖਾਸ ਆਪਣਾ, ਹੈ ਨਾ। ਤਾਂ ਆਪਣੀ ਸਿਹਤ ਦਾ ਖਿਆਲ ਆਪ ਖਿਆਲ ਰੱਖਣਾ ਚਾਹੀਦਾ ਆ ਤੇ ਸੈਰ ਜ਼ਰੂਰ ਕਰਨੀ ਚਾਹੀਦੀ ਆ। ਤੇ ਹੁਣ ਤਾਂ ਮੇਰੀ ਬੇਨਤੀ ਇਹ ਹੈ ਤੇ ਸਵੇਰ ਨੂੰ ਤੁਸੀਂ ਡੇਲੀ ਮੇਰੇ ਭੈਣ ਭਰਾ, ਹੈ ਨਾ, ਤੁਸੀਂ ਆਇਆ ਕਰੋ ਉੱਥੇ ਸੈਰ ਕਰਨ, ਵੀ ਬਹੁਤ ਵਧੀਆ ਹੋ ਜਾਣਾ ਆ। ਤੇ ਨਾਲੇ ਆਪਣੀ ਸਿਹਤ ਤੰਦਰੁਸਤ ਰਹਿੰਦੀ ਆ ਤੇ ਨਾਲੇ ਆਪਾਂ ਦਵਾਈਆਂ ਤੋਂ ਆਪਣਾ ਬਚਾਅ ਹੋ ਜਾਂਦਾ ਆ। ਦਵਾਈਆਂ ਖਾਣੀਆਂ ਵੀ ਬਹੁਤੀਆਂ ਮਾੜੀਆਂ ਆ, ਹੈ ਨਾ। ਤੇ ਆਪਣੀ ਜਿਹੜੀ ਸੈਰ, ਸਵੇਰ ਦੀ ਤਾਜ਼ੀ ਹਵਾ ਬਹੁਤ ਵਧੀਆ ਆ ਤੇ ਠੀਕ ਆ। ਉੱਧਰ ਦੇਖੋ ਸਾਹਿਬ ਜੀ ਮੇਰੇ ਲੱਗੇ ਆ, ਹੈ ਨਾ। ਹੋ ਗਿਆ, ਚਲੋ ਚੱਲੀਏ ਖੋਹ ਨੂੰ, ਪੱਠੇ ਪੁੱਠੇ ਵੱਢ ਲਈਏ। ਬਹੁਤ ਗੱਲਾਂ ਹੋ ਗਈਆਂ ਹੁਣ, ਹੈ ਨਾ। ਤੇ ਰੋਡ ਇੱਕਦਮ ਪ੍ਰੈਸ ਲੱਗਦਾ ਐਨ, ਜਿੱਦਾਂ ਪ੍ਰੈਸ ਨਹੀਂ ਮਾਰੀ ਹੁੰਦੀ, ਇੱਦਾਂ ਲੱਗਦਾ ਐਨ। ਵਧੀਆ ਹੋ ਗਿਆ।
ਹੈਲੋ, Sukh vlogs boparai ਤੁਹਾਡਾ ਬਹੁਤ ਸਵਾਗਤ ਜੀ, welcome. ਸੋ ਦੋਸਤੋ, ਅੱਜ ਆਪਾਂ ਸਵੇਰੇ ਸਵੇਰੇ ਸੈਰ ਕਰਨ ਆਏ ਸੀਗੇ। ਨਾਲੇ ਖੇਤਾਂ 'ਚ ਘੁੰਮ ਆਈਦਾ, ਨਾਲੇ ਸੈਰ ਕਰ ਆਈਦੀ, ਨਾਲੇ ਆਪਾਂ ਦੇਖ ਆਈਦਾ ਬੰਨਾ ਬੰਨਾ ਸਾਰਾ। ਕਿਉਂਕਿ ਲਾਈਟ ਤਾਂ 12 ਵਜੇ ਆਉਣੀ ਆ। ਤੇ ਤੁਹਾਨੂੰ ਇੱਕ ਗੱਲ ਦੱਸਦੇ, ਬੜੀ ਖੁਸ਼ੀ ਦੀ ਗੱਲ ਇਹ ਆ ਕਿ ਆਹ ਰਸਤਾ ਪਹਿਲਾਂ ਅੱਜ ਤੋਂ ਕੋਈ ਕਾਫੀ ਸਮਾਂ ਕੱਚਾ ਹੁੰਦਾ ਸੀਗਾ ਤੇ ਕੱਚਾ ਰਸਤਾ ਸੀਗਾ ਤੇ ਬਾਗੜੀ ਰਾਹ ਜਾਂਦਾ। ਇਹ ਵੱਡਾ ਰਾਹ ਆ 22 ਫੁੱਟ ਦਾ ਤੇ ਇਹ ਹੁਣ ਪੱਕਾ ਬਣ ਗਿਆ ਆ, ਸੜਕ ਬਣ ਗਈ ਆ ਬਾਗੜੀਆਂ ਤੱਕ ਬੋਪਰਾਏ ਤੋਂ। ਤੇ ਸੜਕ ਦਾ ਬੜਾ ਫਾਇਦਾ ਆ। ਚਲੋ ਕੱਚਾ ਜਿਹੜਾ ਕੱਚਾ ਹੀ ਹੁੰਦਾ, ਪੱਕਾ ਪੱਕਾ ਹੀ ਹੁੰਦਾ ਆ। ਤੇ ਰੋਡ ਸੋਹਣਾ ਬਣ ਗਿਆ। ਹੁਣ ਇਹਨੂੰ ਸੰਭਾਲਣਾ ਜਾਂ ਤੋੜਨਾ ਇਹ ਆਪਣੇ ਹੱਥ ਵੱਸ ਆ ਪਿੰਡ ਵਾਲਿਆਂ ਦੇ, ਤੇ ਖਾਸ ਤੌਰ ਤੇ ਜਿਹਨਾਂ ਦੀ ਇੱਧਰ ਜ਼ਮੀਨ ਆ ਉਹਨਾਂ ਦੇ ਹੱਥ ਵੱਸ ਆ ਕਿ ਇਹਨੂੰ ਕਿਸ ਤਰ੍ਹਾਂ ਰੱਖਣਾ ਆ। ਤੋੜਨ ਨੂੰ ਭਾਵੇਂ ਸਵੇਰੇ ਤੋੜ ਦਿਓ, ਇਹਦਾ ਕੀ ਆ। ਤੇ ਇਹਨੂੰ ਸੰਭਾਲਣਾ ਬਹੁਤ ਔਖਾ ਆ ਤੇ ਸੰਭਾਲਣਾ ਪੈਣਾ ਆਪਾਂ ਨੂੰ। ਇਹਦੇ ਆਸੇ-ਪਾਸੇ ਮਿੱਟੀ ਲਾਉਣੀ ਪੈਣੀ ਆ, ਕਿਉਂਕਿ ਸੜਕ ਇੱਕ ਵਾਰੀ ਬਣਦੀ ਆ, ਮੁੜ ਕੇ ਵਾਰ-ਵਾਰ ਨਹੀਂ ਬਣਦੀ ਹੈਗੀ। ਪਤਾ ਨਹੀਂ ਹੁਣ ਲੁੱਕ ਪੈ ਗਈ, 10 ਜਾਂ 20 ਸਾਲ ਲੰਘ ਜਾਣੇ ਆ। ਪਰ ਸਰਕਾਰ ਨੇ ਕੰਮ ਬਹੁਤ ਵਧੀਆ ਕੀਤਾ ਆ। ਸਰਕਾਰ ਕੋਈ ਵੀ ਆ, ਮਾੜੀ ਨਹੀਂ ਹੁੰਦੀ ਹੈਗੀ, ਕੁਛ ਆਪਾਂ ਹੀ ਮਾੜੇ ਹੁੰਦੇ ਆ ਵਿੱਚ। ਤੇ ਇਸ ਕਰਕੇ ਰੋਡ ਦੀ ਦੇਖਭਾਲ ਕਰਨੀ ਆਪਣੇ ਹੱਥ ਆ। ਸਾਰੇ ਦੋਸਤਾਂ ਨੂੰ ਬੇਨਤੀ ਆ ਕਿ ਰੋਡ ਦੀ ਵੱਧ ਤੋਂ ਵੱਧ ਦੇਖਭਾਲ ਕਰਿਓ, ਕਿਉਂਕਿ ਇਹ ਵੱਡਾ ਰਸਤਾ ਆ, ਬਾਗੜੀਆਂ ਜਾਣਾ ਸੌਖਾ ਹੋ ਗਿਆ। ਸਾਹਮਣੇ ਆਪਾਂ ਘੁੰਮ ਕੇ ਜਾਂਦੇ ਹੁੰਦੇ ਸੀ, ਖਾੜੇ ਵੱਲ ਦੀ ਜਾਣਾ, ਬਜਾਜਾਂ ਵੱਲ ਦੀ ਜਾਣਾ। ਹੁਣ ਇੱਥੋਂ ਸ਼ਾਰਟਕੱਟ ਹੀ ਹੋ ਗਿਆ, ਸਿੱਧਾ ਹੀ ਚਲੋ ਬਾਗੜੀਆਂ ਨੂੰ। ਤੇ ਇਹ ਸੜਕ ਜਿਹੜੀ ਆ, ਇਹ ਹੁਣ ਸੰਭਾਲਣੀ ਪੈਣੀ ਆਪਾਂ ਨੂੰ। ਆਸੇ ਪਾਸੇ ਮਿੱਟੀ ਲਾਓ ਹੋ ਸਕਦਾ। ਤੇ ਮੈਂ ਸਾਰਿਆਂ ਨੂੰ ਇਹੀ ਗੱਲ ਕਹਿੰਦਾ ਜ਼ਿਮੀਂਦਾਰ ਭਰਾਵਾਂ ਨੂੰ, ਜਿਨ੍ਹਾਂ ਇੱਧਰ ਜ਼ਮੀਨ ਆ, ਪ੍ਰਾਪਰਟੀ ਆ, ਵੀ ਚਲੋ ਮਿੱਟੀ ਲਾਉਣੀ ਲਾਉਣੀ ਆ, ਸਾਰੇ ਜਾਣੇ ਆਪ ਆਪਣੇ ਮੱਥੇ ਕੁਛ ਬੂਟੇ ਜ਼ਰੂਰ ਲਾਓ, ਕਿਉਂਕਿ ਬੂਟਿਆਂ ਦਾ ਫਾਇਦਾ ਇਹ ਹੁੰਦਾ ਆ, ਇੱਕ ਤਾਂ ਸੜਕ ਟੁੱਟਦੀ ਨਹੀਂ ਗੀ, ਦੂਸਰਾ ਇਹ ਆ ਕਿ ਕੋਈ ਰਾਹਗੀਰੀ ਉਹਨਾਂ ਬੂਟੇ ਛਾਵੇਂ ਬੈਠ ਕੇ ਘੜੀ ਦਮ ਲੈ ਲੈਂਦਾ, ਸਾਹ ਲੈ ਲੈਂਦਾ, ਕਿਉਂਕਿ ਦਰਖਤ ਬਹੁਤ ਜ਼ਰੂਰੀ ਆ ਸੜਕ ਦੇ ਆਸੇ ਪਾਸੇ।
ਤੇ ਪੌਦਾ ਅੱਜ ਲਾਈਏ ਤੇ ਜਾ ਕੇ 3 ਸਾਲਾਂ ਨੂੰ ਤਕੜਾ ਹੋਣਾ ਆ, ਤੇ ਟਾਈਮ ਲੱਗਣਾ ਉਹਨੂੰ ਤਕੜਾ ਹੋਣ ਨੂੰ, ਪਰ ਇਹ ਆ ਕਿ ਸੜਕ ਦਾ ਟੌਰ ਬਣ ਜਾਣਾ ਆ, ਸੋਹਣਾ ਲੱਗਣਾ ਪੌਦਾ ਲੱਗਾ। ਤੇ ਪਰ ਨਹੀਂ, ਇਹ ਜ਼ਰੂਰੀ ਆ, ਉਹ ਜਿੰਨੇ ਵੱਧ ਤੋਂ ਵੱਧ ਲੱਗਦੇ ਆ। ਇੱਕ ਦਿਨ ਅਸੀਂ ਗੱਲ ਕਰਦੇ ਕਿਤੇ ਬੈਠੇ ਦੂਰ ਨਡਾਲੇ ਸਾਈਡ ਤੇ, ਮੈਂ ਤੇ ਇੱਕ ਮੇਰਾ ਫਰੈਂਡ ਸੀਗਾ, ਵੀ ਜੇਕਰ ਪੰਜਾਬ 'ਚ ਪੌਦੇ ਨਾ ਲਾਏ, ਆਉਣ ਵਾਲੇ ਸਮੇਂ ਵਿੱਚ ਇੰਨੀ ਦਿੱਕਤ ਦਾ, ਇੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਣਾ ਵੀ ਕਹਿਣ ਦੀ ਗੱਲ ਨਹੀਂ ਗੀ। ਹੁਣ ਤਾਂ ਆਪਾਂ ਆਪਣੇ ਲਾਹੇ ਨੂੰ ਪਏ ਆ, ਕੱਟੀ ਜਾਂਦੇ ਆ, ਵੱਢੀ ਜਾਂਦੇ, ਸੁੱਟੀ ਜਾਂਦੇ ਆ, ਪਰ ਜਿੰਨੇ ਆਪਾਂ ਕੱਟ ਰਹੇ ਓਨੇ ਆਪਾਂ ਲਾ ਨਹੀਂ ਰਹੇ। ਇਸ ਕਰਕੇ ਸਾਰਿਆਂ ਨੂੰ ਇੱਕ ਰਿਕੁਐਸਟ ਆ ਇਹ ਵੀ ਪੌਦੇ ਜ਼ਰੂਰ ਲਾਓ, ਵੱਧ ਤੋਂ ਵੱਧ ਲਾਓ। ਤੇ ਇੱਕ ਦਿਨ ਭਰਾ ਛਬੀਲ ਲੱਗੀ ਸੀਗੀ ਬਈ ਤੇ, ਤੇ ਬੜਾ ਮਨ ਖੁਸ਼ ਹੋਇਆ। ਚਲੋ ਨਾਲੇ ਦਾਸ ਨੇ ਛਬੀਲ ਵੀ ਛਕੀ ਤੇ ਨਾਲੇ ਉੱਥੇ ਇੱਕ ਹੋਰ ਗੱਲ ਬਹੁਤ ਸੋਹਣੀ ਲੱਗੀ। ਉਹ ਛਬੀਲ ਦੇ ਨਾਲ ਨਾਲ ਉਹ ਵੀਰ ਸਾਰੇ ਨਾ ਹਰੇਕ ਬੰਦੇ ਨੂੰ ਇੱਕ ਪੌਦਾ ਦੇ ਰਹੇ ਸੀਗੇ। ਜਿੰਨੇ ਵੀ ਛਬੀਲ ਛਕਦੇ ਸੀ ਉੱਥੇ ਰੁਕ ਕੇ, ਉਹ ਸਾਰੇ ਇੱਕ ਪੌਦਾ ਦੇ ਰਹੇ ਸੀ ਵੀ ਆਹ ਪੌਦਾ ਜਾ ਕੇ ਲਾਓ। ਮੰਨ ਲਓ ਜੇ 100 ਬੰਦੇ ਨੇ ਪਾਣੀ ਪੀਤਾ, 100 ਬੰਦੇ ਨੇ ਪੌਦਾ ਜ਼ਰੂਰ ਲਾਇਆ ਹੋਊਗਾ, ਇਹਦਾ ਫਾਇਦਾ ਆ। ਤੇ ਪੌਦੇ ਸਾਡੇ ਕੋਲੋਂ ਕੁਛ ਮੰਗਦੇ ਤਾਂ ਹੈ ਨਹੀਂ, ਸਾਨੂੰ ਦਿੰਦੇ ਹੀ ਆ, ਸਾਨੂੰ ਦਿੰਦੇ ਆ, ਮੰਗਦੇ ਨਹੀਂ ਗੇ, ਕਿਉਂਕਿ ਇਹਨਾਂ ਕੋਲ ਸਾਨੂੰ ਆਕਸੀਜਨ ਮਿਲਦੀ ਆ। ਸਵੇਰ ਨੂੰ ਨਿਕਲਦੇ ਹਾਂ ਘਰੋਂ, ਆਕਸੀਜਨ ਲੈਂਦੇ ਹਾਂ। ਤੇ ਇਸ ਕਰਕੇ ਨਾ ਪੌਦੇ ਲਾਉਣੇ ਬਹੁਤ ਜ਼ਰੂਰੀ ਆ। ਜੇ ਨਾ ਲਾਏ ਆਉਣ ਵਾਲੇ ਸਮੇਂ ਦੇ ਵਿੱਚ ਤੇ ਸਰਹੰਦ ਲਾਗੇ ਇੱਕ ਪਿੰਡ ਆ, ਮੈਂ ਵੇਖਿਆ ਸੀ ਫੋਨ ਤੇ, ਫੇਸਬੁੱਕ ਤੇ, ਮੈਨੂੰ ਖੈਰ ਚੇਤਾ ਭੁੱਲ ਗਿਆ ਨਾਂ ਦਾ। ਉੱਥੇ ਪਾਣੀ ਜਿਹੜਾ ਆ ਧਰਤੀ ਦੇ ਵਿੱਚ 150 ਨੂੰ ਪਾਰ ਕਰ ਗਿਆ, 150-200 ਫੁੱਟ ਤੱਕ ਚਲਾ ਗਿਆ ਆ। ਪਾਣੀ ਧਰਤੀ 'ਚ ਆਉਂਦਾ ਹੀ ਨਹੀਂ ਗਾ। ਉੱਥੇ ਹੁਣ ਜਿਹੜਾ ਪਾਣੀ ਆ ਉਹ ਬਿਲਕੁਲ ਟੈਂਕਰ ਆਉਂਦਾ ਆ ਬਾਹਰੋਂ, ਉਹ ਦੇ ਕੇ ਜਾਂਦਾ ਆ, ਉਹ ਵੀ ਮੁੱਲ ਵਿਕਦਾ, ਹੁਣ ਪਾਣੀ ਮੁੱਲ ਮਿਲਦਾ ਆ। ਤੇ ਜੇ ਆਪਾਂ ਇਹਨੂੰ ਨਾ ਸੰਭਾਲਿਆ ਤੇ ਧਰਤੀ ਵਿੱਚ ਪਾਣੀ ਨੂੰ ਦਰਖਤ ਨਾ ਲਾਏ ਤੇ ਮਿੱਤਰੋ, ਆਉਣ ਵਾਲਾ ਸਮਾਂ ਜਿਹੜਾ ਆਪਣਾ ਬਹੁਤ ਮਾੜਾ ਹੋਊਗਾ। ਸੋ ਹਾਂ, ਚਲੋ ਸਫੈਦਾ ਥੋੜ੍ਹਾ ਘੱਟ ਲਾਓ, ਬਾਕੀ ਜਿਹੜਾ ਮਰਜ਼ੀ ਲਾਓ, ਜ਼ਰੂਰ ਲਾਓ ਦਰਖਤ। ਤੇ ਸੜਕ ਬਣੀ ਆ, ਇਹਦੇ ਆਸੇ ਪਾਸੇ ਰੁੱਖ ਜ਼ਰੂਰ ਲਾਉਣੇ ਚਾਹੀਦੇ ਆ। ਕਈ ਇਹੋ ਜਿਹੇ ਵੀਰ ਹੁੰਦੇ ਆ, ਹਰੇਕ ਪਿੰਡ ਦੇ ਵਿੱਚ ਹੁੰਦੇ ਆ, ਵੀ ਲੱਗੇ ਨੂੰ ਪਲੇ ਪਲਾਏ ਰੁੱਖ ਨੂੰ ਵੱਢ ਦਿੰਦੇ ਆ। ਨਾ ਉਹਨਾਂ ਕੋਈ ਉਹਦੀ ਕੋਈ ਪ੍ਰੋਬਲਮ ਹੁੰਦੀ ਆ, ਨਾ ਉਹ ਰੁੱਖ ਉਹਨਾਂ ਕੁਛ ਕਹਿੰਦਾ ਆ, ਬਸ ਕੱਟ ਕੇ ਉਹ ਮਾਰਦੇ ਆ। ਇਹ ਨਹੀਂ ਸੋਚਦੇ ਵੀ ਇਹ ਸਾਨੂੰ ਦਿੰਦਾ ਕੀ ਆ। ਛਾਂ ਹੁੰਦੀ ਸੰਘਣੀ, ਵਧੀਆ ਲੱਗਦਾ ਪੌਦਾ ਲੱਗਾ। ਵੈਸੇ ਹੀ ਹੁੰਦਾ ਕਈਆਂ ਨੂੰ ਸ਼ੌਂਕ ਹੁੰਦਾ ਵੱਢਣ ਦਾ, ਬਈ ਨਹੀਂ, ਇਹ ਪੌਦਾ ਲੱਗਾ ਕਿਉਂ ਆ। ਇਸ ਕਰਕੇ ਤੁਸੀਂ ਸਾਰੇ ਜਾਣੇ ਨਾ ਵੱਧ ਤੋਂ ਵੱਧ ਲਾਓ।
ਹਾਂਜੀ, ਹੁਣ ਪਹੁੰਚ ਗਏ ਖੂਹ ਤੇ, ਕੁਛ ਮਿੰਟਾਂ 'ਚ ਹੀ ਪਹੁੰਚ ਗਏ ਆ ਤੇ ਸਾਨੂੰ ਨਹੀਂ ਟਾਈਮ ਲੱਗਾ ਹੈਗਾ, ਮਿੰਟੋ ਮਿੰਟ ਹੀ ਪਹੁੰਚ ਗਏ ਆ, ਹੈ ਨਾ। ਵੀ ਹੁਣ ਤਾਂ ਮਿੰਟਾਂ ਵਾਲੀ ਗੱਲ ਆ, ਘੰਟਿਆਂ ਵਾਲੀ ਗੱਲ ਨਹੀਂ ਹੈਗੀ। ਤੇ ਮਿੰਟਾਂ 'ਚ ਅਸੀਂ ਆ ਜਾਂਦੇ ਖੂਹ ਤੇ, ਤੇ ਮਿੰਟਾਂ 'ਚ ਚੱਲ ਜਾਂਦੇ ਆ। <laughs> ਸੌਖਾ ਹੋ ਗਿਆ ਬਹੁਤ। ਤਾਂ ਦੇਖੋ ਪਨੀਰੀ ਝੋਨਾ ਲਾਉਣ ਨੂੰ ਅੱਜ ਤਰੀਕ 15 ਹੋ ਗਈ ਆ। ਤੇ ਦੇਖੋ ਕਿੰਨੀ ਸੋਹਣੀ ਪਨੀਰੀ ਹਰੀ ਹਰੀ, ਹਰੀ ਭਰੀ ਕਿੰਨੀ ਸੋਹਣੀ ਲੱਗਣ ਡਈ ਆ।
ਤੇ ਵਧੀਆ ਹੋ ਗਈ ਆ ਪਨੀਰੀ, ਸੋਹਣੀ ਲੱਗਣ ਲੱਗ ਪਈ ਆ। ਤੇ ਪਹਿਲਾਂ ਸਾਨੂੰ ਸੀਗਾ ਡਾਊਟ ਥੋੜ੍ਹਾ ਜਿਹਾ ਵੀ ਕਿੱਦਾਂ ਦੀ ਹੋ ਗਈ ਜਾਂ ਕਿੱਦਾਂ ਹੈਗੀ ਆ, ਪਰ ਪਨੀਰੀ ਬਹੁਤ ਵਧੀਆ ਹੋਈ ਆ। ਤੇ ਆ ਦੇਖ ਲਓ, ਆ ਸਾਹਿਬ ਜੀ ਨੇ ਛੇਤੀ ਵੀ ਬੀਜੀ ਆ ਔਰ ਅਗੇਤੀ ਵੀ ਬੀਜੀ ਆ, ਉਹ ਪਰਲੇ ਪਾਸੇ ਵੀ ਬੀਜੀ ਆ। ਪਰ ਦੇਖੋ ਪਨੀਰੀ ਪਨੀਰੀ ਕੀਤੀ ਆ। ਹਾਂ, ਪਨੀਰੀ ਚਾਰ ਚੁਫੇਰੇ ਕੀਤੀ, ਹਰਿਆ ਭਰਿਆ ਸੋਹਣਾ ਲੱਗਦਾ ਆ। ਬਸ ਹੁਣ ਖੇਤ ਵਾਹ ਲਏ ਆ ਤੇ ਵਾਹ ਕੇ ਛੱਡਤੇ ਆ, ਤਾਂ ਹੁਣ ਬਸ ਪਾਣੀ ਇਹ 'ਚ ਛੱਡਣਾ ਆ ਖੇਤਾਂ 'ਚ, ਤੇ ਫਿਰ ਹੋ ਜਾਣੀ ਤਿਆਰੀ ਝੋਨੇ ਦੀ। ਫਿਰ ਮਾਰੋ ਮਾਰ ਜ਼ੋਰ ਲੱਗਣੇ ਆ ਕੰਮ ਦੇ, ਹੈ ਨਾ, ਵੀ ਕੰਮ ਸਾਰੇ ਜ਼ਿਮੀਂਦਾਰਾਂ ਨੂੰ ਸ਼ੁਰੂ ਹੋ ਜਾਣੇ ਆ ਤੇ ਫਿਰ ਟਾਈਮ ਲੱਗਣਾ ਨਹੀਂ ਕਿਤੇ ਜਾਣ ਦਾ ਹੈਗਾ। ਤੇ ਅੱਧਾ ਮਹੀਨਾ ਤਾਂ ਵੈਸੇ ਉੱਦਾਂ ਹੀ ਬੀਤ ਗਿਆ ਗਰਮੀ ਕਰਕੇ, ਜਿਹੜੇ 10-15 ਦਿਨ ਹੈਗੇ ਆ ਉਹ ਝੋਨੇ 'ਚ ਲੰਘ ਜਾਣੇ ਆ ਤੇ ਜੂਨ ਮਹੀਨਾ ਪੂਰਾ ਕੰਮ ਕਾਰ ਵਿੱਚ। ਚਲੋ ਘਰ ਆਏ ਆ, ਜਦੋਂ ਆਪਾਂ ਵਿਦੇਸ਼ ਵੀ ਜਾਂਦੇ ਉੱਥੇ ਵੀ ਕੰਮ ਕਾਰ ਹੀ ਕਰਦੇ ਆ, ਹੈ ਨਾ, ਤੇ ਕੰਮ ਨਾਲ ਹੀ ਆਪਣੀਆਂ ਤਰੱਕੀਆਂ। ਪੱਠੇ ਵੀ ਸੋਹਣੇ ਹੋ ਗਏ ਨਾ ਆਪਣੇ। ਲਾਈਟ ਹੁਣ ਆਉਣੀ ਹੋਣੀ ਹੈ ਨਾ?
ਹੁਣ ਲਾਈਟ ਕਿੱਥੋਂ ਆਉਣੀ? ਲਾਈਟ ਤੇ ਹੁਣ 12 ਵਜੇ।
ਅੱਛਾ, 12 ਵਜੇ ਆਉਣੀ। ਟਾਈਮ ਚੇਂਜ ਹੋ ਗਿਆ ਨਾ, ਪਹਿਲਾਂ ਟਾਈਮ ਸਹੀ ਸੀਗਾ, ਮਾਰਨਿੰਗ ਟਾਈਮ ਜਿਹੜਾ ਸੀਗਾ ਨਾ, ਵਧੀਆ ਸੀਗਾ।
ਤੇ ਸੋ ਨਾਲੇ ਇੱਧਰ ਸੈਰ ਕਰਨ ਆਏ, ਖੇਤਾਂ ਲਾਏ ਸੀਗੇ, ਨਾਲੇ ਨਾਲ ਪੱਠੇ ਵੱਢ ਲੈਣੇ ਆਪਾਂ ਹੁਣ। ਸੋ ਲਹਿਰਾ ਬਾਜਰਾ ਹਰਾ ਹਰਾ ਬੜਾ ਵਧੀਆ ਆ ਤੇ ਪਸ਼ੂ ਹੱਸ ਕੇ ਖਾਂਦੇ ਆ, ਕਿਉਂਕਿ ਜਿਉਂ ਜਿਉਂ ਲੇਟ ਹੋਣਾ ਇਹਨੇ ਫਿਰ ਪੱਕੀ ਜਾਂਦਾ ਆ। ਇਸ ਕਰਕੇ ਨਾ ਪੱਠਾ ਲਹਿਰਾ ਚੰਗਾ ਰਹਿੰਦਾ, ਜਿੱਦਾਂ ਕਹਿੰਦੇ ਰੋਟੀ ਤਾਜ਼ੀ ਵਧੀਆ ਸਵਾਦ ਲੱਗਦੀ ਆ, ਤੇ ਪੱਠੇ ਵੀ ਲਹਿਰੇ ਸਵਾਦ ਲੱਗਦੇ ਪਸ਼ੂਆਂ ਨੂੰ। ਤੇ ਜ਼ਿਆਦਾ ਆਪਾਂ ਤਾਂ ਨਹੀਂ ਬੀਜੇ ਬਹੁਤੇ, ਕਿਉਂਕਿ ਅੱਗੇ ਪਿਛਲੀ ਗਰਮੀ ਆ ਪੱਠੇ ਇੰਨੇ ਬੀਜ ਦਿੱਤੇ ਸੀਗੇ ਕਿ ਮੁੜ ਕੇ ਫਿਰ ਲੋਕਾਂ ਨੇ ਚਰਾਏ ਸੀਗੇ। ਤੇ ਬਾਜਰਾ ਵੱਧਦਾ ਬਹੁਤ ਛੇਤੀ ਆ। ਤੇ ਇੱਧਰ ਆਪਾਂ ਬੀਜੇ ਹੋਏ ਆ, ਇਹ ਵੀ ਤਕਰੀਬਨ ਹੋ ਜਾਣੇ ਆ 15-20 ਦਿਨ ਹੋਰ ਆ। ਇਹ ਲੋਆਂ ਵਾਲਾ ਬਾਜਰਾ ਬੀਜਿਆ ਆ, ਥੋੜ੍ਹਾ ਬੀਜਿਆ ਕਨਾਲ, ਜ਼ਿਆਦਾ ਨਹੀਂ ਬੀਜਿਆ, ਡੇਢ ਕਨਾਲ, ਕਿਉਂਕਿ ਜ਼ਿਆਦਾ ਤਾਂ ਆਪਾਂ ਪੇੜਾ ਹੀ ਪਾਈਦਾ ਆ। ਖਲ, ਵੜੇਵੇਂ, ਕਣਕ, ਜਵਾਰ, ਝੋਨਾ, ਹੋਰ ਚੀਜ਼ਾਂ ਪਾਈ ਦੀਆਂ ਆ, ਚਣੇ, ਮੂੰਗਫਲੀ, ਇਹ ਚੀਜ਼ਾਂ ਬਣਾ ਕੇ ਪਾਈ ਦੀਆਂ ਆ। ਇਹ ਤਾਂ ਖੈਰ ਕੋਈ ਬੀਜਣਾ ਪੈਂਦਾ ਮਾੜਾ ਮੋਟਾ ਬੀਜਿਆ ਆ, ਇਸ ਕਰਕੇ ਨਾ ਥੋੜ੍ਹਾ ਬਾਜਰਾ ਬੀਜਿਆ ਆਪਾਂ, ਤੇ ਜ਼ਿਆਦਾ ਬੀਜੀਏ ਪੱਕ ਜਾਂਦਾ ਆ। ਤੇ ਸਵੇਰ ਸਵੇਰ ਦਾ ਸਮਾਂ ਆ, ਬੜਾ ਮਜ਼ਾ ਆਉਂਦਾ ਪਿਆ ਆ।
ਠੰਡੀ ਠੰਡੀ ਹਵਾ ਚੱਲਦੀ ਆ। ਆਹ 9 ਵਜੇ ਤੋਂ ਬਾਅਦ ਗਰਮ ਹਵਾ ਚੱਲਣ ਲੱਗ ਪੈਣੀ ਖੇਤਾਂ 'ਚੋਂ, ਸੇਕ ਪੈਣਾ ਆ।
ਹਾਂਜੀ, ਖੂਹ ਤੋਂ ਅਸੀਂ ਆ ਗਏ ਆ ਤੇ ਰੋਡ ਬਣਿਆ ਬਹੁਤ ਸੋਹਣਾ, ਬਹੁਤ ਵਧੀਆ। ਮੈਂ ਦੇਖ ਕੇ ਆਈ ਆ ਤੇ ਬਹੁਤ ਵਧੀਆ ਲੱਗਾ। ਤੇ ਇੱਦਾਂ ਬਸ ਨਵਾਂ ਨਵਾਂ ਰਵੇ, ਬਣਿਆ ਰਵੇ, ਵਧੀਆ ਲੱਗੂਗਾ ਹਨਾ। ਆਉਣ ਜਾਣ ਵਿੱਚ ਆਸਾਨੀ ਹੋਊਗੀ ਸਾਰਿਆਂ ਲਈ, ਸੌਖਾ ਹੋਊਗਾ। ਤੇ ਨਵਾਂ ਰੋਡ ਬਣਿਆ ਵੀ ਸੋਹਣਾ ਲੱਗਦਾ। ਪੱਠੇ ਵੀ ਲੈ ਰਹੇ ਬਹੁਤ ਵਧੀਆ, ਜਾਣੀ ਖੁਰਲੀ ਸਾਫ਼ ਕਰ ਦਿੰਦੀ ਮੇਰੀ ਮੱਝ ਐ ਨੂੰ ਹਨਾ। ਜਿਹੜੇ ਪੱਕੇ ਪੱਠੇ ਹੁੰਦੇ ਆ ਤਾਂ ਫਿਰ ਪਸ਼ੂ ਵੀ ਨਹੀਂ ਖਾਂਦੇ ਹੈਗੇ, ਤੇ ਜਿਹੜੇ ਲਹਿਰੇ ਹੁੰਦੇ ਆ ਉਹ ਤੋਂ ਜਿੱਦਾਂ ਕਹਿ ਲਓ ਵੀ ਮਿੱਠੇ ਹੁੰਦੇ ਆ, ਤਾਂ ਉਹ ਖਾ ਜਾਂਦੇ ਆ ਮਿੰਟੋ ਮਿੰਟੀ। ਤੇ ਅੱਜ ਦੇ ਬਲੌਗ ਦਾ ਕਰਦੇ ਹਾਂ ਇੱਥੇ ਐਂਡ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਮੈਂ ਕਮੈਂਟ ਕਰਦੇ ਆ ਬਹੁਤ ਸੋਹਣੇ, ਬਹੁਤ ਵਧੀਆ, ਤੇ ਸੁਣ ਕੇ ਪੜ੍ਹ ਕੇ ਬੜਾ ਮਨ ਖੁਸ਼ ਹੁੰਦਾ ਆ। ਤੇ ਬਸ ਇੱਦਾਂ ਸੋਹਣੇ ਸੋਹਣੇ।